ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਗੁਰ ਬਿਨ ਗਿਆਨ ਨ ਹੋਵਈ, ਨਾ ਸੁਖ ਵਸੈ ਮਨ ਆਏ। ਨਾਨਕ ਨਾਮ ਵਿਹੂਣੇ ਮਨ ਮੁਖੀ, ਜਾਸਨ ਜਨਮ ਗਵਾਏ। ਮਹੱਲਾ ਤੀਜਾ। ਸਿੱਧ ਸਾਧਕ ਨਾਵੈ ਨੂੰ ਸਭ ਖੋਜਦੇ, ਥੱਕ ਰਹੇ ਲਿਵ ਲਾਏ। ਸਿੱਧ ਸੱਸੇ ਤੇ ਅਧਕ ਲਾਉਣੀ ਹੈ, ਸਾਧਕ ਧੱਦੇ ਦੀ ਸਿਹਾਰੀ ਤਾਂ ਪੜ੍ਹਨੀ ਹੈ, ਸਾਧਕ ਨਹੀਂ ਕਹਿਣਾ, ਸਾਧਕ ਵੀ ਨਹੀਂ ਕਹਿਣਾ, ਸਾਧਕ। ਥੱਕ ਰਹੇ ਥੱਥੇ ਤੇ ਅਧਕ ਲਾ ਕੇ ਪੜ੍ਹਨਾ ਹੈ ਜੀਓ। ਬਿਨ ਸਤਿਗੁਰ ਕਿਨੈ ਨ ਪਾਇਓ, ਗੁਰਮੁਖ ਮਿਲੈ ਮਿਲਾਏ। ਮਿਲੈ ਮਿਲਾਏ, ਮੰਮੇ ਦੀ ਸਿਹਾਰੀ ਮਿਲਾਏ, ਮਿਲੈ ਮਿਲਾਏ ਨਹੀਂ ਕਹਿਣਾ, ਮਿਲਾਏ। ਬਿਨ ਨਾਵੈ ਪੈਨਣ ਖਾਣ ਸਭ ਬਾਦ ਹੈ, ਧਿਗ ਸਿੱਧੀ ਧਿਗ ਕਰਮਾਤ। ਬਿਨ ਨਾਵੈ, ਦੋਵੇਂ ਸ਼ਬਦ ਵੱਖ-ਵੱਖ ਪੜ੍ਹਨੇ ਆ, ਬਿਨ ਨਾਵੈ ਨਹੀਂ ਕਹਿਣਾ, ਪੈਨਣ ਭਾਰਾ ਕਹਿਣਾ। ਸਭ ਬਾਦ, ਸਭ ਬਾਦ ਨਹੀਂ ਕਹਿਣਾ, ਸਭ ਭੱਬਾ ਪੂਰਾ, ਦੋਵੇਂ ਸ਼ਬਦ ਵੱਖ-ਵੱਖ ਬੋਲਣੇ ਆ। ਧਿਗ ਸਿੱਧੀ, ਸੱਸੇ ਤੇ ਅਧਕ ਲਾਉਣੀ ਆ, ਸਿੱਧੀ। ਸਾ ਸਿੱਧ ਸਾ ਕਰਮਾਤ ਹੈ, ਅਚਿੰਤ ਕਰੇ ਜਿਸ ਦਾਤ। ਸਿੱਧ ਸੱਸੇ ਤੇ ਅਧਕ, ਅਚਿੰਤ ਇਕੱਠਾ ਪੜ੍ਹਨਾ। ਨਾਨਕ ਗੁਰਮੁਖ ਹਰ ਨਾਮ ਮਨ ਵਸੈ, ਈਹਾ ਸਿੱਧ ਈਹਾ ਕਰਮਾਤ। ਨਾਮ ਮਨ, ਨਾਮ ਮਨ ਨਹੀਂ ਕਹਿਣਾ, ਨਾਮ ਮਨ ਪੂਰਾ ਮੰਮਾ ਬੋਲਣਾ ਨਾਮ ਸ਼ਬਦ ਦਾ। ਪੌੜੀ। ਹਮ ਢਾਡੀ ਹਰ ਪ੍ਰਭ ਖਸਮ ਕੇ, ਨਿਤ ਗਾਵਹਿ ਹਰ ਗੁਣ ਸ਼ੰਤਾ। ਨਿਤ ਨੰਨੇ ਤੇ ਅਧਕ ਲਾਉਣੀ ਹੈ ਜੀਓ। ਹਰ ਕੀਰਤਨ ਕਰਹਿ ਹਰ ਜਸ ਸੁਣਹਿ, ਤਿਸ ਕਮਲਾ ਕੰਤਾ। ਹਰ ਦਾਤਾ ਸਭ ਜਗਤ ਭਿਖਾਰੀਆ, ਮੰਗਤ ਜਨ ਜੰਤਾ। ਹਰ ਦੇਵਹੁ ਦਾਨ ਦਿਆਲ ਹੋਏ, ਵਿੱਚ ਪਾਥਰ ਕ੍ਰਿਮ ਜੰਤਾ। ਕ੍ਰਿਮ ਰਾਰੇ ਨੂੰ ਸਿਹਾਰੀ ਪੜ੍ਹਨੀ ਹੈ, ਕਿਰਮ ਨਹੀਂ ਕਹਿਣਾ, ਕ੍ਰਿਮ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਧਨਵੰਤਾ। ਧਨਵੰਤਾ ਤੱਦਾ ਪੂਰਾ ਪੜ੍ਹਨਾ ਹੈ, ਧਨਵੰਤਾ ਨਹੀਂ ਕਹਿਣਾ, ਫਿਰ ਧੱਦੇ ਦਾ ਤੱਤਾ ਬਣ ਜਾਂਦਾ ਹੈ, ਵਾਵੇ ਦੇ ਪੈਰ ਚ ਅੱਧਾ ਹਾਹਾ ਵੰਤਾ ਬਣ ਜਾਂਦਾ, ਧਨਵੰਤਾ। ਸ਼ਲੋਕ ਮਹੱਲਾ ਤੀਜਾ। ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਪੜ੍ਹਨਾ ਭਾਰਾ ਕਹਿਣਾ, ਪੜ੍ਹਨਾ ਗੁਣਨਾ ਹਣਾਣੇ ਪੜ੍ਹਨੇ ਆ, ਪੜ੍ਹਨਾ ਗੁਣਨਾ ਨਹੀਂ ਕਹਿਣਾ, ਪੜ੍ਹਨਾ ਗੁਣਨਾ ਹਣਾਣੇ ਪੜ੍ਹਨੇ ਆ। ਤ੍ਰਿਸ਼ਨਾ ਤਿਰਸਨਾ ਨਹੀਂ ਕਹਿਣਾ, ਤ੍ਰਿਸ਼ਨਾ। ਹਉਮੈ ਵਿੱਚ ਸਭ ਪੜ ਥੱਕੇ, ਦੂਜੈ ਭਾਏ ਖੁਆਰ। ਪੜ ਭਾਰਾ ਪੜ੍ਹਨਾ ਜੀ, ਪੜ ਨਹੀਂ ਕਹਿਣਾ, ਪੜ। ਸੋ ਪੜਿਆ ਸੋ ਪੰਡਿਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਪੜਿਆ ਭਾਰਾ ਕਹਿਣਾ, ਪੰਡਿਤ ਡੱਡੇ ਨੂੰ ਸਿਹਾਰੀ ਪੜ੍ਹਨੀ ਆ, ਪੰਡਿਤ ਨਹੀਂ ਕਹਿਣਾ, ਪੰਡਿਤ। ਵਿਚਾਰ ਵਾਵੇ ਦੀ ਬਿਹਾਰੀ, ਇਹਨੂੰ ਵਿਚਾਰ ਨਹੀਂ ਕਹਿਣਾ, ਵਿਚਾਰ। ਅੰਦਰ ਖੋਜੈ ਤਤ ਲਹੈ, ਪਾਏ ਮੋਖ ਦੁਆਰ। ਤਤ ਤੱਤੇ ਤੇ ਅਧਕ ਲਾਉਣੀ ਆ, ਲਹੈ, ਲੈ ਨਹੀਂ ਕਹਿਣਾ, ਲਹੈ। ਗੁਣ ਨਿਧਾਨ ਹਰ ਪਾਇਆ, ਸਹਿਜ ਕਰੇ ਵਿਚਾਰ। ਧੰਨ ਵਾਪਾਰੀ ਨਾਨਕਾ, ਜਿਸ ਗੁਰਮੁਖ ਨਾਮ ਆਧਾਰ। ਵਾਪਾਰੀ, ਵਾਵੇ ਦਾ ਕੰਨਾ ਪੜਨਾ, ਵਪਾਰੀ ਨਹੀਂ ਕਹਿਣਾ, ਵਾਪਾਰੀ। ਮਹੱਲਾ ਤੀਜਾ। ਵਿਣ ਮਨ ਮਾਰੇ ਕੋਇ ਨ ਸਿਝਈ, ਵੇਖੋ ਕੋ ਲਿਵ ਲਾਈ। ਸਿੱਝਈ, ਸੱਸੇ ਤੇ ਅਧਕ ਲਾਉਣੀ ਹੈ ਜੀ, ਸਿੱਝੀ ਨਹੀਂ ਕਹਿਣਾ, ਸਿੱਝਈ। ਵੇਖੋ ਹਾ ਹਾ, ਵੇਖੋ ਨਹੀਂ ਕਹਿਣਾ, ਵੇਖੋ ਕੋ। ਭੇਖ ਧਾਰੀ ਤੀਰਥੀ ਭਵ ਥੱਕੇ, ਨਾ ਇਹੋ ਮਨ ਮਾਰਿਆ ਜਾਏ। ਤੀਰਥੀ, ਤੀਰਥੀ ਨਹੀਂ ਕਹਿਣਾ, ਤੀਰਥਾਂ ਉੱਪਰ। ਥੱਕੇ ਥੱਥੇ ਤੇ ਅਧਕ ਲਾ ਕੇ ਪੜ੍ਹਨੇ ਜੀਓ। ਗੁਰਮੁਖ ਇਹੋ ਮਨ ਜੀਵਤ ਮਰੈ, ਸੱਚ ਰਹੈ ਲਿਵ ਲਾਇ। ਨਾਨਕ ਇਸ ਮਨ ਕੀ ਮਲ ਇਉ ਉਤਰੈ, ਹਉ ਮੈਂ ਸ਼ਬਦ ਜਲਾਏ। ਮਲ ਪੋਲਾ ਕਹਿਣਾ ਭਾਵ ਮੈਲ, ਮਲ ਨਹੀਂ ਕਹਿਣਾ, ਮਲ। ਪੌੜੀ। ਹਰ ਹਰ ਸੰਤ ਮਿਲਹੁ ਮੇਰੇ ਭਾਈ, ਹਰ ਨਾਮ ਦ੍ਰਿੜਾਵਹੁ ਇਕ ਕਿਨ ਕਾ। ਦ੍ਰਿੜਾਵਹੁ, ਦ੍ਰਿੜਾਵੋ ਨਹੀਂ ਕਹਿਣਾ, ਦ੍ਰਿੜਾਵਹੁ, ਰਾਰੇ ਨੂੰ ਸਿਹਾਰੀ, ਦ੍ਰਿੜਾਵਹੁ। ਹਰ ਹਰ ਸਿਗਾਰ ਬਨਾਵਹੁ ਹਰ ਜਨ, ਹਰ ਕਾਪੜ ਪਹਿਰਹੁ ਖਿਮ ਕਾ। ਬਨਾਵਹੁ ਪਹਿਰਹੁ, ਬਨਾਵੋ ਪਹਿਰੋ ਨਹੀਂ ਕਹਿਣਾ, ਬਨਾਵਹੁ ਪਹਿਰਹੁ।
ਐਸਾ ਸੀਗਾਰ ਮੇਰੇ ਪ੍ਰਭ ਭਾਵੈ, ਹਰ ਲਾਗੈ ਪਿਆਰਾ ਪ੍ਰੇਮ ਕਾ। ਪ੍ਰੇਮ, ਪ੍ਰੇਮ ਨਹੀਂ ਕਹਿਣਾ, ਪ੍ਰੇਮ ਕਾ। ਹਰ ਹਰ ਨਾਮ ਬੋਲਹੁ ਦਿਨ ਰਾਤੀ, ਸਭ ਕਿਲ ਬਿਖ ਕਾਟੈ ਇਕ ਪਲ ਕਾ। ਪਲ ਕਾ, ਪਲਕਾ ਨਹੀਂ ਕਹਿਣਾ, ਪਲ ਮੁੱਖ ਸ਼ਬਦ ਹੈ, ਇੱਕ ਪਲ ਕਾ। ਹਰ ਹਰ ਦਇਆਲ ਹੋਵੈ ਜਿਸ ਉੱਪਰ, ਸੋ ਗੁਰਮੁਖ ਹਰ ਜਪ ਜਿਣ ਕਾ। ਦਇਆਲ, ਦਿਆਲ ਨਹੀਂ ਕਹਿਣਾ, ਦਇਆਲ, ਉੱਪਰ ਊੜੇ ਨੂੰ ਅਧਕ ਲਾਉਣੀ ਹੈ ਜੀ। ਸ਼ਲੋਕ ਮਹੱਲਾ ਤੀਜਾ। ਜਨਮ ਜਨਮ ਕੀ ਇਸ ਮਨ ਕਉ ਮਲ ਲਾਗੀ, ਕਾਲਾ ਹੁਆ ਸਿਆਹੁ। ਮਲ ਲਾਗੀ, ਮਲ ਲਾਗੀ ਨਹੀਂ ਕਹਿਣਾ, ਮਲ ਲੱਲਾ ਪੂਰਾ ਪੜ੍ਹਨਾ ਹੈ। ਸਿਆਹੋ, ਸਿਆਹ ਨਹੀਂ ਕਹਿਣਾ, ਸਿਆਹੋ। ਖੰਨਲੀ ਧੋਤੀ ਉਜਲੀ ਨਾ ਹੋਵਈ, ਜੇ ਸੌ ਧੋਵਣ ਪਾਹੁ। ਉਜਲੀ ਊੜੇ ਤੇ ਅਧਕ ਲਾਉਣੀ ਆ, ਸੌ, ਸੌ ਵਾਰੀ, ਸੈਂਕੜੇ ਵਾਰੀ। ਸੱਸੇ ਤੇ ਕਨੌੜਾ ਸੌ ਨਹੀਂ ਕਹਿਣਾ, ਸੌ। ਗੁਰ ਪ੍ਰਸਾਦੀ ਜੀਵਤ ਮਰੈ, ਉਲਟੀ ਹੋਵੈ ਮਤ ਬਦਲਾਹੁ। ਮਤ, ਮੰਮੇ ਤੇ ਅਧਕ ਲਾਉਣਾ ਹੀ ਹੈ ਜੀ। ਨਾਨਕ ਮੈਲ ਨ ਲੱਗਈ, ਨਾ ਫਿਰ ਜੋਨੀ ਪਾਹੁ। ਲੱਗਈ ਲੱਲੇ ਤੇ ਅਧਕ। ਮਹੱਲਾ ਤੀਜਾ। ਚਹੁ ਜੁਗੀ ਕਲ ਕਾਲੀ ਕਾਂਢੀ, ਇਕ ਉੱਤਮ ਪਦਵੀ ਇਸ ਜੁਗ ਮਾਹਿ। ਕਲ, ਕਲ ਨਹੀਂ ਕਹਿਣਾ, ਪੋਲਾ ਕਹਿਣਾ ਕਲ, ਉੱਤਮ ਊੜੇ ਤੇ ਅਧਕ ਲਾਉਣੀ ਹੈ ਜੀ। ਗੁਰਮੁਖ ਹਰ ਕੀਰਤ ਫਲ ਪਾਈਐ, ਜਿਨ ਕਉ ਹਰ ਲਿਖ ਪਾਹੇ। ਨਾਨਕ ਗੁਰ ਪ੍ਰਸਾਦੀ ਅਨਦਿਨ ਭਗਤ ਹਰ ਉਚਰਹਿ, ਹਰ ਭਗਤੀ ਮਾਹਿ ਸਮਾਹਿ। ਉਚਰਹਿ ਊੜੇ ਤੇ ਅਧਕ, ਮਾਹਿ ਸਮਾਹਿ, ਹਾਹੇ ਦੀ ਸਿਹਾਰੀ ਪੜ੍ਹਨੀ ਆ, ਲਾਵੇਂ ਨਾ ਬਣਨਾ। ਪੌੜੀ। ਹਰ ਹਰ ਮੇਲ ਸਾਧ ਜਨ ਸੰਗਤ, ਮੁਖ ਬੋਲੀ ਹਰ ਹਰ ਭਲੀ ਬਾਣ। ਬੋਲੀ ਕੱਸ ਕੇ ਪੜ੍ਹਨਾ ਜੀ, ਬੋਲੀ ਨਹੀਂ ਕਹਿਣਾ, ਬੋਲੀ। ਹਰ ਗੁਣ ਗਾਵਾਂ ਹਰ ਨਿਤ ਚਾਵਾਂ, ਗੁਰਮਤੀ ਹਰ ਰੰਗ ਸਦਾ ਮਾਣ। ਹਰ ਜਪ ਜਪ ਔਖਦ ਖਾਧਿਆ, ਸਭ ਰੋਗ ਗਵਾਤੇ ਦੁਖਾ ਘਾਣ। ਰੋਗ ਗਵਾਤੇ, ਦੋਵੇਂ ਸ਼ਬਦ ਵੱਖ-ਵੱਖ ਪੜ੍ਹਨੇ ਹਨ ਜੀ, ਰੋਗ ਗਵਾਤੇ ਨਹੀਂ ਕਹਿਣਾ, ਰੋਗ ਗਵਾਤੇ। ਜਿਨ੍ਹਾਂ ਸਾਸ ਗਿਰਾਸ ਨ ਵਿਸਰੈ, ਸੇ ਹਰ ਜਨ ਪੂਰੇ ਸਹੀ ਜਾਣ।
ਜੋ ਗੁਰਮੁਖ ਹਰ ਆਰਾਧਦੇ, ਤਿਨ ਚੂਕੀ ਜਮ ਕੀ ਜਗਤ ਕਾਣ। ਚੂਕੀ ਚੱਚੇ ਤੇ ਅਧਕ ਕੱਸ ਕੇ ਪੜ੍ਹਨਾ ਹੈ ਜੀ, ਚੂਕੀ ਨਹੀਂ ਕਹਿਣਾ, ਚੂਕੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।